ਹਰਜੀਤ ਸਿੰਘ ਜਿਨ੍ਹਾਂ ਦੇ ਖਿਲਾਫ ਤੁਸੀਂ ਇਹ ਪਰਚਾ ਐਫ ਆਈ ਆਰ ਦਰਜ ਕਰਾਈ, ਉਹ ਤਾਂ ਕਹਿੰਦੇ ayodhya 'ਚ ਰਾਮ ਮੰਦਿਰ ਤੇ ਲੰਗਰ ਹੀ ਅਸੀਂ ਲਾਉਣਾ ਹੈ, ਸਨਾਤਨੀ ਸਾਡਾ ਧਰਮ ਹੈ, ਅਸੀਂ ਤਾਂ ਸੇਵਾ ਹੀ ਗੁਰੂ ਦੀ ਕਰਨੀ ਹੈ।
ਇਹਨੂੰ ਛਿੱਤਰ ਮਾਰ ਮਾਰ ਧੂੰ ਕੱਢਦਾ, ਮੇਰਾ ਦਿਲ ਕਰਦਾ ਇਦਾਂ ਮੇਰੀ ਅੱਗ ਨੂੰ, ਮੇਰੀ ਮੇਰੇ ਭਰੋਸੇ ਤੇ ਮੇਰੇ ਬਾਣੇ ਤੇ ਇਹ ਜੋ ਕੁਝ ਹੋਇਆ ਨਾ, ਮੈਂ ਬਾਣੇ ਦੇ ਉੱਤੇ ਪ੍ਰਭਾਵਿਤ ਹੋਈ ਆ। ਮੇਰੇ ਇਹਦੀ ਜਗ੍ਹਾ ਕੋਈ ਹੋਰ ਹੁੰਦਾ ਸ਼ਾਇਦ ਮੈਂ ਨਾ ਮਤਲਬ ਭਰੋਸਾ ਕਰਦੀ। ਜੇ ਮੈਂ ਕਿਸੇ ਹੋਰ ਤੇ ਭਰੋਸਾ ਕਰਦੀ ਤੇ ਆਖਣਾ ਸੀ ਇਹ ਲਾਈ ਲੱਗ, ਪਰ ਮੈਨੂੰ ਆਪਣੇ ਗੁਰੂ ਦੇ ਬਾਣੇ ਤੇ ਮਾਣ ਸੀ। ਸੇਵਾ ਕਰਨੀ ਇਹਨੇ ਸਾਨੂੰ। ਮੈਨੂੰ ਕਹਿੰਦਾ ਵੀ ਜਿਹੜੇ ਜ਼ਰੂਰਤਮੰਦ ਪਰਿਵਾਰ ਹੈ ਨਾ, ਉਹਨਾਂ ਦੀਆਂ ਵੀਡੀਓ ਬਣਾ ਕੇ ਲੈ ਕੇ ਆਉਣੀ, ਗਰੀਬਾਂ ਦੇ ਪਰਿਵਾਰ ਦੀ ਵੀਡੀਓ ਬਣਾ ਕੇ ਲੈ ਕੇ ਆਉਣੀ। ਮੇਰੇ ਇੱਕ ਵਾਰਾਂ ਤੇ ਤੜਕਾ ਦਿਮਾਗ 'ਚ ਮਤਲਬ ਨਿਕਲਿਆ ਏ ਕਿ ਜਿਹੜੇ ਪੀੜਤ ਜੋ ਅੱਜ ਮੇਰੇ ਤੇ ਮੁਸੀਬਤ ਹੈ, ਮੇਰੇ ਤੋਂ ਵੱਧ ਵੀ ਕੋਈ ਗਰੀਬ ਹੋ ਸਕਦਾ। ਮੇਰਾ ਦਿਲ ਗਰੀਬ ਨਹੀਂ ਆ। ਇੱਕ ਭੂਤ ਦਾ ਰੂਪ ਦਿਖਾਇਆ ਇਹਨੇ ਮੈਨੂੰ। ਉਹ ਤੇ
ਪਹਿਲੀ ਵਾਰੀ ਕਦੋਂ ਮਹਿਸੂਸ ਹੋਇਆ ਕਿ ਇਸ ਦੀ ਨਜ਼ਰ ਜਿਹੜੀ ਆ ਠੀਕ ਨਹੀਂ ਹੈ ਮੇਰੇ ਪ੍ਰਤੀ?
ਮੈਂ ਸੋਚ ਵੀ ਨਹੀਂ ਸੀ ਸਕਦੀ। ਕੁੰਡੀ ਖੋਲੀ, ਦੋ ਨੰਬਰ ਕਮਰਾ ਆ, ਇਹਨੇ ਪਿੱਛੋਂ ਜਾ ਕੇ ਹੱਥ ਪਾਇਆ। ਜਦੋਂ ਰੋਲਾ ਰੱਪਾ ਜਿਹਾ ਪਾਇਆ ਵਾ ਵੀ ਇਦਾਂ ਨਹੀਂ, ਮਤਲਬ ਮੈਂ ਕਿਹਾ ਤੁਸੀਂ ਬਾਣੇ ਦੇ ਵਿੱਚੋਂ। ਕਹਿੰਦਾ ਜੇ ਮੈਂ ਕਿਰਪਾਨ ਪਾਉਣੀ ਜਾਣਦਾ ਨਾ ਤੇ ਮੈਂ ਚਲਾਉਣੀ ਵੀ ਜਾਣਦਾ। ਕਹਿੰਦਾ ਘੋੜਾ ਦੱਬਣ ਤੇ ਟਾਈਮ ਨਹੀਂ ਲੱਗਦਾ, ਐਸਾ ਕੁਰਦ ਬੁਰਦ ਕਰੂੰ ਤੈਨੂੰ ਸੱਤਾਂ ਪੀੜ੍ਹੀਆਂ ਤੱਕ ਮੈਂ ਦੱਸ ਦੂੰ ਵੀ ਹੁੰਦਾ ਕੀ।
ਇੱਕ ਪੀੜਤ ਨੇ ਆਪਣਾ ਦਰਦ ਦੱਸਣਾ ਚਾਹਿਆ ਪਰ ਉਸ ਨੂੰ ਧਮਕੀਆਂ ਮਿਲ ਰਹੀਆਂ ਨੇ, ਪਰ ਹਾਲੇ ਤੱਕ ਉਸ ਦੀ ਗ੍ਰਿਫਤਾਰੀ ਨਹੀਂ ਹੋਈ।
ਤੇ ਇਦਾਂ ਇਦਾਂ ਕਰਕੇ ਤੁਸੀਂ ਸੰਤਾਂ ਮਹਾਂਪੁਰਸ਼ਾਂ ਨੂੰ ਮਿਲੋ ਤੇ ਕੋਈ ਨਹੀਂ, ਤੁਹਾਡਾ ਸਾਰਾ ਹੱਲ ਹੋ ਜਾਊਗਾ। ਜਿਹੜੇ ਅੱਜ ਦੁਸ਼ਟ ਜਿਹਨੂੰ ਮੈਂ ਕਵਾਂਗੀ ਹਰਜੀਤ ਸਿੰਘ ਰਸੂਲਪੁਰ ਦਾ, ਜੋ ਕਿ ਅੱਜ ਬੜੇ ਡਰਾਮੇ ਕਰ ਕਰਕੇ ਵਿਖਾ ਰਿਹਾ ਮੈਂ ਇਹ ਕਰੂੰ ਉਹ ਕਰੂੰਗਾ ਨਾ, ਵੀ ਮੂੰਹ ਦੇ ਵਿੱਚ ਉਹਨਾਂ ਦੇ ਤਮਾਕੂ ਹੁੰਦਾ ਸੀ ਤੇ ਲੰਗਰ ਬਣਾਉਂਦੇ ਹੁੰਦੇ ਸੀ।
ਇੱਕ ਪੀੜਤ ਨੇ ਆਪਣਾ ਦਰਦ ਦੱਸਣਾ ਚਾਹਿਆ ਪਰ ਉਸ ਨੂੰ ਧਮਕੀਆਂ ਮਿਲ ਰਹੀਆਂ ਨੇ। ਇੱਕ ਐਫ ਆਈ ਆਰ ਦਰਜ ਹੁੰਦੀ ਹੈ, ਐਫ ਆਈ ਆਰ ਨੰਬਰ ਜ਼ੀਰੋ ਜ਼ੀਰੋ ਸਤਵੰਜਾ ਥਾਣਾ ਸਰੰਗਪੁਰ ਦੋ ਹਜ਼ਾਰ ਬਾਈ ਦੇ ਵਿੱਚ, ਪਰ ਹਾਲੇ ਤੱਕ ਉਸ ਦੀ ਗ੍ਰਿਫਤਾਰੀ ਨਹੀਂ ਹੋਈ ਜਿਸ ਨੂੰ ਨਾਮਜ਼ਦ ਕੀਤਾ ਗਿਆ, ਜਿਸ ਦੇ ਖਿਲਾਫ ਐਫ ਆਈ ਆਰ ਹੋਈ ਹੈ। ਉਹ ਐਫ ਆਈ ਆਰ ਹੋਈ ਹੈ ਹਰਜੀਤ ਸਿੰਘ ਸਨ ਆਫ ਮੋਹਨ ਸਿੰਘ। ਉਹ ਜਿਹੜੇ ਪੀੜਤਾ ਨੇ ਉਹ ਸਾਡੇ ਨਾਲ ਬੈਠੇ ਨੇ, ਉਹਨਾਂ ਦਾ ਦੁੱਖ ਦਰਦ ਕੀ ਹੈ, ਇਨਸਾਫ ਕਿਉਂ ਨਹੀਂ ਮਿਲ ਸਕਿਆ, ਅੜਿੱਕਾ ਕਿੱਥੇ ਹੈ, ਸਾਰੀ ਗੱਲਬਾਤ ਕਰਾਂਗੇ ਕਿ ਇਹਨਾਂ ਨਾਲ ਵਧੀਕੀ ਹੋਈ ਕਿਵੇਂ। ਆ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਜੀ, ਕਿਉਂਕਿ ਹਰਜੀਤ ਸਿੰਘ ਦੇ ਖਿਲਾਫ ਤੁਸੀਂ ਐਫ ਆਈ ਆਰ ਲਿਖਾਈ, ਸ਼ਿਕਾਇਤ ਦਿੱਤੀ ਥਾਣਾ ਸਰੰਗਪੁਰ ਦੇ ਵਿੱਚ, ਸ਼ੁਰੂਆਤ ਕਿੱਥੋਂ ਹੁੰਦੀ ਹੈ, ਪਹਿਲੀ ਵਾਰੀ ਕਦੋਂ ਵਾਹ ਪਿਆ ਹਰਜੀਤ ਸਿੰਘ ਨਾਲ?
ਪਹਿਲੀ ਵਾਰੀ ਵਾਹ ਸਾਡਾ ਇਸ ਤਰੀਕੇ ਨਾਲ ਪਿਆ ਕਿ ਅਸੀਂ ਲੋਕਡਾਊਨ ਖੁੱਲਿਆ ਖੁੱਲਿਆ ਸੀਗਾ, ਅਸੀਂ ਪੀਜੀਆਈ ਦਵਾਈ ਲੈਣ ਗਏ ਸੀ। ਮੈਂ ਤਬੀਅਤ ਖਰਾਬ ਹੋਣ ਕਾਰਨ ਅਸੀਂ ਪੀਜੀਆਈ ਗਏ, ਦਵਾਈ ਲੈਣ ਗਏ ਤੇ ਬਾਹਰ ਇਹਦੀ ਇੱਕ ਨਾ ਗੱਡੀ ਲੱਗੀ ਸੀਗੀ।
ਅ, ਅਰਦਾਸ ਟੀਵੀ ਪੰਜਾਬੀ ਚੈਨਲ ਤੇ ਲੋਗੋ ਲੱਗਿਆ ਸੀ ਇੱਕ ਓੰਕਾਰ ਦਾ, ਕਿਉਂਕਿ ਇੱਕ ਓੰਕਾਰ ਅਰਦਾਸ ਦਾ ਜਿਹੜਾ ਨਾਮ ਹੀ ਇੰਨਾ ਪਵਿੱਤਰ ਆ ਵੀ ਸੁਣ ਕੇ ਸਕੂਨ ਆ ਗਿਆ ਵੀ ਚਲੋ ਕੋਈ ਨਾ ਕੋਈ ਗੁਰੂ ਸਾਹਿਬ ਨੂੰ ਪਿਆਰਾ ਹੋਊਗਾ, ਮਿਲਿਆ ਹੋਊਗਾ। ਉਹਦੇ ਜਿਹੜੇ ਸੇਵਾਦਾਰ ਸੀਗੇ, ਉਹ ਸਰਦਾਰ ਜੀ ਨਾਲ ਉਹਨਾਂ ਦੀ ਹੈਲੋ ਹਾਈ ਹੋਈ ਜੀ, ਹਾਂਜੀ ਤੁਸੀਂ ਕਿੱਧਰ? ਇਹਨਾਂ ਨੇ ਕਿਹਾ ਵੀ ਇੱਦਾਂ ਇੱਦਾਂ ਕਰਕੇ ਪਰਿਵਾਰ ਮਤਲਬ ਕਰਦੇ ਠੀਕ ਨਹੀਂ ਸੀ, ਅਸੀਂ ਦਵਾਈ ਲੈਣ ਆਏ ਆ। ਉਹਨਾਂ ਨੇ ਨਾ ਸੰਤਾਂ ਦੀ ਗੱਲ ਕਰਨੀ ਸ਼ੁਰੂ ਕਰ ਦਿੱਤੀ ਤੇ ਇੱਦਾਂ ਇੱਦਾਂ ਕਰਕੇ ਤੁਸੀਂ ਸੰਤਾਂ ਮਹਾਂਪੁਰਸ਼ਾਂ ਨੂੰ ਮਿਲੋ ਤੇ ਕੋਈ ਨਹੀਂ ਤੁਹਾਡਾ ਸਾਰਾ ਹੱਲ ਹੋ ਜਾਊਗਾ। ਪਰ ਉਸ ਸਮੇਂ ਤੇ ਇਹ ਆਇਆ ਵੀ ਸ਼ਾਇਦ ਉਦੋਂ ਜ਼ਰੂਰਤਮੰਦ ਗਰੀਬਾਂ ਨੂੰ ਰਾਸ਼ਨ ਤੱਕ, ਦਵਾਈਆਂ ਤੱਕ, ਜਿਹੜੇ ਸੰਤ ਮਹਾਂਪੁਰਸ਼ ਜਿਹੜੇ ਗੁਰੂ ਦੇ ਪਿਆਰੇ ਸੀਗੇ, ਉਹ ਬਹੁਤ ਸੇਵਾ ਕਰਦੇ ਸੀ, ਕਿਉਂਕਿ ਆਪਣੀ ਜਿਹੜੀ ਕੌਮ ਹੈ, ਸਾਡਾ ਧਰਮ ਹੈ, ਬਹੁਤ ਉੱਚਾ ਤੇ ਸੁੱਚਾ ਆ। ਹਰ ਇੱਕ ਹਰ ਇੱਕ ਜਗ੍ਹਾ ਤੇ ਜਿੱਥੇ ਵੀ ਕਿਤੇ ਭੀੜ ਹੁੰਦੀ ਆ, ਉਹ ਖੜਦੀ ਆ ਤੇ ਹੈਲਪ ਕਰਦੀ ਆ, ਸੇਵਾ ਕਰਦੀ ਆ। ਅਸੀਂ ਸੇਵਾ ਦੇ ਦਾਇਰੇ ਦੇ ਵਿੱਚ ਉਹਦੇ ਕੋਲ ਉਹਨੂੰ ਦਰਸ਼ਨ ਕਰਨ ਵਾਸਤੇ, ਉਹਦੇ ਜਿਹੜੇ ਅੱਜ ਦੁਸ਼ਟ ਜਿਹਨੂੰ ਮੈਂ ਕਵਾਂਗੀ ਹਰਜੀਤ ਸਿੰਘ ਰਸੂਲਪੁਰ ਦਾ, ਜੋ ਕਿ ਅੱਜ ਬੜੇ ਡਰਾਮੇ ਕਰ ਕਰਕੇ ਵਿਖਾ ਰਿਹਾ, ਮੈਂ ਇਹ ਕਰੂੰ ਉਹ ਕਰੂੰਗਾ ਨਾ, ਇਹਦੇ ਕੋਲ ਅਸੀਂ ਗਏ ਆ। ਇਹਨੇ ਜਦੋਂ ਅਸੀਂ ਇਹਨੂੰ ਮਿਲੇ ਆ, ਇਹਦੇ ਨਾਲ ਗੱਡੀ ਤੋਂ ਨੰਬਰ ਲਿਆ, ਸਰਦਾਰ ਜੀ ਨੇ ਗੱਲ ਕੀਤੀ, ਅਸੀਂ ਉਸੇ ਵੇਲੇ ਗਏ ਗਏ ਤੇ ਕਹਿੰਦਾ ਜੀ ਤੁਸੀਂ ਪਾਠ ਕਰੋ। ਪਾਠ ਕਰਨਾ ਹੁਣ ਮੈਂ ਤੁਹਾਨੂੰ ਜਾਂ ਤੁਸੀਂ ਮੈਨੂੰ ਕਹਿ ਦਿਓ, ਪਾਠ ਕਰਨ ਦਾ ਬਹੁਤ ਵਧੀਆ ਗੱਲ ਲੱਗਦੀ, ਸ਼ਬਦ ਬਹੁਤ ਸੋਹਣਾ ਪਵਿੱਤਰ ਸ਼ਬਦ ਹੈ। ਚਲੋ ਜੀ ਪਾਠ ਕਰਨੀ, ਸੇਵਾ ਕਰਨੀ, ਸਾਰਿਆਂ ਨੂੰ ਪਤਾ ਵੀ ਸੇਵਾ ਕਰਨੀ ਹੈ, ਵਧੀਆ ਗੱਲ ਹੈ। ਤੇ ਆਂਦਾ ਵੀ ਸਵੇਰੇ ਆ ਜਾਓ ਤੁਸੀਂ। ਅਸੀਂ ਦੋਨੇ ਜੀ ਸਵੇਰੇ ਚਲੇ ਗਏ ਆ।
ਕਿਹੜੀ ਥਾਂ ਤੇ ਮਿਲੇ ਸੀ ਪਹਿਲੀ ਵਾਰ?
ਇਹਦਾ ਹੈਗਾ ਵਾ ਮੱਧਿਆ ਮਾਰਕੀਟ, ਮਟਕਾ ਚੌਂਕ ਨੌਂ ਸੈਕਟਰ ਦੇ ਵਿੱਚ ਅਠਾਰਾਂ ਉੱਨੀ ਉਹਦਾ ਮਤਲਬ ਸ਼ੋ ਨੰਬਰ ਜੋ ਹੈ, ਠੀਕ ਹੈ।
ਜੀ, ਜੀ।
ਉੱਥੇ ਕੰਮ ਕੁਮ ਕਰਦਾ ਆ, ਇਮੀਗ੍ਰੇਸ਼ਨ ਦਾ, ਬੱਚਿਆਂ ਨੂੰ ਬਾਹਰ ਬੂਰ ਭੇਜਦਾ। ਉਹ ਵੀ ਬਹੁਤ, ਉਹਦੇ ਪਿੱਛੇ ਵੀ ਬੜਾ ਤਕੜਾ ਇੱਕ ਕਲਾਸਾ, ਆਉਣ ਵਾਲੇ ਸਮੇਂ 'ਚ ਉਹ ਵੀ ਸਾਰਾ ਸਮਾਜ ਦੇ ਸਾਹਮਣੇ ਲਿਆਵਾਂਗੇ, ਠੀਕ ਹੈ। ਤੇ ਅੱਛਾ ਉੱਥੇ ਮਿਲੇ, ਇਹਨੇ ਸਾਨੂੰ ਇੱਕ ਸੇਵਾ ਦੇ ਦਾਇਰੇ ਦੇ ਵਿੱਚ ਰੱਖ ਲਿਆ। ਸਰਦਾਰ ਜੀ ਨੂੰ ਕਹਿੰਦਾ ਵੀ ਤੂੰ ਲੰਗਰਾਂ ਦੀ ਸੇਵਾ ਕਰਿਆ ਕਰ ਤੇ ਕੋਈ ਨਹੀਂ ਗੱਡੀ ਚਲਾ ਲਿਆ ਕਰ, ਹਨਾ। ਇਹ ਜਿਹੜਾ ਲੰਗਰ ਸੀਗਾ ਉਹ ਬਣਦਾ ਸੀਗਾ ਕਿਤੇ ਖੁੱਡਾ ਲਾਹੌਰ ਤੋਂ ਅੱਗੇ ਕੋਈ ਪਿੰਡ ਆ, ਮੈਨੂੰ ਨਾਮ ਨਹੀਂ ਯਾਦ ਉਹਦਾ, ਵੈਸੇ ਦਿਖਾ ਸਕਦੇ ਹਾਂ ਅਸੀਂ। ਤੇ ਉੱਥੇ ਇੱਕ ਲੰਗਰ ਬਣਦਾ ਸੀਗਾ, ਲੰਗਰ ਵੀ ਉਹ ਬਣਾਉਂਦੇ ਸੀਗੇ ਵੀ ਮੂੰਹ ਦੇ ਵਿੱਚ ਉਹਨਾਂ ਦੇ ਤੰਬਾਕੂ ਹੁੰਦਾ ਸੀ ਤੇ ਲੰਗਰ ਬਣਾਉਂਦੇ ਹੁੰਦੇ ਸੀ। ਮਤਲਬ ਕਹਿਣ ਨੂੰ ਦਿਲ ਨਹੀਂ ਕਰਦਾ, ਇਨਸਾਨ ਆ ਸਾਰੇ, ਗੁਰੂ ਸਾਹਿਬ ਦੇ ਮਹਾਰਾਜ ਦੇ ਬਣੇ ਹੋਏ ਆ ਬਣਾਏ ਹੋਏ ਆ, ਪਰ ਉਹ ਕੋਈ ਬਈ ਇਹ ਮਤਲਬ
ਕੀ ਮਜਬੂਰੀ ਸੀ ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਲੰਗਰ ਵਿੱਚ ਵੀ ਇਸ ਤਰ੍ਹਾਂ ਦੇ ਲੋਕ ਉਹ ਬਣਾ ਰਹੇ ਆ ਜਿਨ੍ਹਾਂ ਦੇ ਮੂੰਹ 'ਚ ਤੰਬਾਕੂ ਆਇਆ, ਤਾਂ ਬੜਾ ਅਪਵਿੱਤਰ ਕੰਮ ਹੋ ਜਾਂਦਾ। ਫਿਰ ਤੁਹਾਡੀ ਕੀ ਮਜਬੂਰੀ ਕਿ ਤੁਸੀਂ ਨਾਲ ਉਹਨਾਂ ਦੇ ਕੰਮ ਕਰਦੇ ਰਹੇ, ਸੇਵਾ ਕਰਦੇ ਰਹੇ?
ਸੇਵਾ ਕਰਦੇ ਰਹੇ। ਤਾਂ ਉਹਨਾਂ ਨੂੰ ਜਦੋਂ ਮਨਾ ਕਰ ਦਿੱਤਾ ਵੀ ਇਹ ਕੰਮ ਨਹੀਂ ਆ ਜੀ, ਬਾਬਾ ਜੀ ਕੋ ਮਤ ਬਤਾਨਾ ਇਹ ਉਹ, ਚਲੋ ਇੱਥੇ ਉਹਨਾਂ ਨੇ ਵੀ ਸ਼ਬਦ ਬੋਲਿਆ ਵੀ ਨਾ ਨਾ ਕਿਸੇ ਕੋ ਮਤ ਬਤਾਨਾ, ਹਮ ਨਹੀਂ ਕਰੇਂਗੇ। ਚਲੋ ਇਹਨੂੰ ਦੱਸਿਆ, ਕਹਿੰਦਾ ਚਲੋ ਕੋਈ ਗੱਲ ਨਹੀਂ ਆ, ਅੱਗੇ ਤੋਂ ਕਰਨਗੇ ਫਿਰ, ਚਲੋ ਕੋਈ ਨਹੀਂ, ਹਨਾ। ਮਤਲਬ ਉਸ ਸਮੇਂ ਤੇ ਇਦਾਂ ਲੱਗਾ ਵੀ ਇਹਨੂੰ ਦਰਦ ਹੈ ਇਸ ਚੀਜ਼ ਦਾ ਦਰਦ ਆ।
ਜੀ,
ਚਲੋ ਆਪਾਂ ਵੀ ਇਗਨੋਰ ਕਰਤਾ, ਚਲੋ ਮੁੜ ਕੇ ਆਪਾਂ ਨੂੰ ਇਹ ਮੌਕਾ ਨਹੀਂ ਦਿੱਤਾ ਉਹਨਾਂ ਨੇ, ਅੱਗੋਂ ਪਿੱਛੋਂ ਖਾਂਦੇ ਹੋਣਗੇ, ਜੋ ਮਰਜ਼ੀ ਕਰਦੇ ਹੋਣ, ਠੀਕ ਹੈ। ਚਲੋ ਜੀ ਚੱਲਦੀ ਗਈ ਸੇਵਾ ਲੰਗਰਾਂ ਦੀ, ਚੱਲਦੀ ਗਈ ਆ। ਇਹ ਸਰਦਾਰ ਜੀ ਗੱਡੀ ਲੈ ਕੇ ਜਾਣਾ, ਉੱਥੋਂ ਲੰਗਰ ਲੈ ਆਉਣਾ ਤੇ ਪੀਜੀਆਈ ਲਗਾ ਦੇਣਾ। ਕੁਛ ਦਿਨਾਂ, ਚੰਦ ਦਿਨਾਂ ਵਾਸਤੇ ਹੀ ਪੀਜੀਆਈ ਦੇ ਅੱਗੇ ਲੰਗਰ ਲੱਗਾ।
ਉਹ ਵੀ ਇਹਨੇ ਇੱਕ ਗੋਲਕ ਰੱਖੀ ਸੀ, ਠੀਕ ਹੈ, ਗੋਲਕ ਰੱਖੀ ਸੀ।
ਜੀ।
ਉੱਥੇ ਜਿੰਨੇ ਵੀ ਆਉਂਦੇ ਆ ਲੰਗਰ ਖਾਣ ਛਕਣ ਵਾਲੇ, ਉਹ ਤੇ ਦੁਖੀ ਪਰਿਵਾਰ ਹੈ, ਉਹਨਾਂ ਕੋਲ ਤੇ ਦਸ ਦਸ ਰੁਪਏ ਦੀ ਵੀ ਉਹਨਾਂ ਨੂੰ ਜ਼ਰੂਰਤ ਹੈ।
ਜੀ। ਉਹ ਤਾਂ ਧੰਨਵਾਦ ਕਰਦੇ ਨਹੀਂ ਥੱਕਦੇ ਜਿਹੜੇ ਲੰਗਰ ਲਾਉਂਦੇ ਆ, ਕੋਈ ਵੀ ਸੰਸਥਾ ਲਾਉਂਦੀ ਹੋਵੇ ਲੰਗਰ।
ਹਾਂਜੀ, ਅੱਛਾ ਸੁਣੋ, ਅੱਛਾ ਕੁਛ ਦਿਨ ਲਾਇਆ, ਇਹਨੇ ਗੋਲਕ ਵੀ ਰੱਖੀ ਆ ਉੱਥੇ ਪੀਜੀਆਈ ਦੇ ਅੱਗੇ, ਉਹ ਗੋਲਕ 'ਚ ਕੋਈ ਪੈਸਾ ਨਹੀਂ ਹੋਇਆ।
ਹਾਂ।
ਫਿਰ ਇਹਨੇ ਨਾ ਇੱਕ ਜਿੱਦਾਂ ਆਪਾਂ ਬਣਾ ਲੈਂਦੇ ਆ ਕਾਗਜ਼ ਲੈ ਕੇ, ਤੇ ਸਾਨੂੰ ਇਹਨੇ ਬਣਾ ਕੇ ਦੱਸਿਆ ਆਪਾਂ ਨਾ ਸੇਵਾ ਵਧਾ ਦਈਏ।
ਹਾਂ ਹਾਂ
ਭੋਲੇ ਭਾ ਸਰਦਾਰ ਜੀ ਮਤਲਬ ਕਹਿੰਦੇ ਚਲੋ ਕੋਈ ਨਹੀਂ, ਅਸੀਂ ਤੇ ਸੋਚਿਆ ਵੀ ਚਲੋ ਆਉਣ ਵਾਲਾ ਸਮਾਂ ਵਧੇਗਾ ਸੇਵਾ ਦਾ। ਤੇ ਇਹਨੇ ਨਾ ਫਿਰ ਕਹਿੰਦਾ ਬਾਈ ਸੈਕਟਰ ਮਾਰਕੀਟ ਦੇ ਵਿੱਚ, ਬਾਈ ਸੈਕਟਰ ਦੀ ਮੰਨੀ ਫਰਮੰਨੀ ਮਾਰਕੀਟ ਹੈ ਚੰਡੀਗੜ੍ਹ ਦੀ, ਜਿੱਥੇ ਕਿ ਲੋਕ ਸ਼ਾਪਿੰਗ ਵਾਸਤੇ ਚੰਗੇ ਭਲੇ ਲੋਕ ਆਉਂਦੇ ਆ, ਉੱਥੇ ਗੋਲਕ ਰੱਖਣੀ, ਉੱਥੇ ਕੁਛ ਚਾਰ ਪੈਸੇ ਹੋ ਜਾਣੇ।
ਹਾਂ ਹੂੰ
ਤੇ ਨਾਮ ਗੋਲਕ ਤੇ ਪੀਜੀਆਈ ਦਾ ਲਿਖਿਆ ਸੀ।
ਹਾਂ
ਉੱਥੇ ਜਾਂਦਾ ਸੀ ਲੰਗਰ ਉੱਥੇ ਮਾਰਕੀਟ 'ਚ।
ਹਾਂ
ਉੱਥੋਂ ਫਿਰ ਪਰ ਜਦੋਂ ਚਾਰ ਪੈਸੇ ਹੋਣੇ ਸ਼ੁਰੂ ਹੋ ਗਏ, ਪੀਜੀਆਈ 'ਚ ਲੰਗਰ ਬੰਦ ਕਰਕੇ ਤੇ ਬਾਈ 'ਚ ਲੱਗਦਾ ਰਿਹਾ।
ਹਾਂ।
ਅਸੀਂ ਖੁਦ ਮੇਰੇ ਘਰ ਵਾਲਾ ਗੱਡੀ ਲਾ ਆਪ ਲੈ ਕੇ ਜਾਂਦਾ ਰਿਹਾ।
ਫਿਰ ਉਸ ਤੋਂ ਬਾਅਦ ਤੁਹਾਡੇ ਨਾਲ ਵਿਵਾਦ ਕਿਉਂ ਹੋ ਗਿਆ? ਤੁਹਾਡੇ ਨਾਲ ਤੁਹਾਨੂੰ ਕਿਉਂ ਤਕਲੀਫ ਦਿੱਤੀ ਗਈ, ਕਦੋਂ ਦਿੱਤੀ ਗਈ?
ਮੇਰੇ ਨਾਲ ਜਿਹੜੀ ਤਕਲੀਫ ਬਣੀ ਆ ਉਸ ਸਮੇਂ ਜਦੋਂ ਆਪਾਂ ਸ਼ੁਰੂਆਤ ਜੁੜੇ ਆ, ਸਰਦਾਰ ਜੀ ਸੇਵਾ ਦੇ ਦਾਇਰੇ 'ਚ ਜੁੜ ਗਏ। ਮੇਰੀ ਦਵਾਈ ਜਿਹੜੀ ਇਹਨੇ ਜਦੋਂ ਅਸੀਂ ਇਹਨੂੰ ਮਿਲੇ ਸੀਗੇ ਨਾ, ਇਹਨੇ ਇੱਕ ਦਵਾਈ ਦਿੱਤੀ ਸੀਗੀ ਲਿਖ ਕੇ ਛੱਬੀ 'ਚ ਵੀ ਲੈ ਆਓ ਜੜੀ ਬੂਟੀ ਕੋਈ ਛੱਬੀ ਦੇ ਵਿੱਚੋਂ ਮਿਲਣੀ ਸੀ। ਉਹ ਅਸੀਂ ਜੜੀ ਬੂਟੀ ਲਿਆਂਦੀ, ਉਹ ਕਾੜਾ ਮਤਲਬ ਟਾਈਪ ਸੀਗਾ, ਮੇਰੀ ਕੋਈ ਜਨਾਨਾ ਪ੍ਰੋਬਲਮ ਸੀਗੀ ਤੇ ਉਹਦੇ ਕਰਕੇ ਉਹਨੇ ਜਿਹੜੀ ਦਵਾਈ ਲਿਖ ਕੇ ਦਿੱਤੀ, ਜਿੱਦਣ ਆਪਾਂ ਉਹਨੂੰ ਮਿਲੇ ਆ, ਪਾਠ ਕਰੋ, ਸੇਵਾ ਕਰੋ, ਆਹ ਦਵਾਈ ਖਾ ਲਓ, ਤੁਸੀਂ ਠੀਕ ਹੋ ਜਾਓਗੇ।
ਜੀ
ਆਪਾਂ ਉਹ ਦਵਾਈ ਛੱਬੀ ਚੋਂ ਲਿਆਂਦੀ ਆ, ਖਾਧੀ ਆ, ਉਦੋਂ ਮੈਂ ਮੈਨੂੰ ਉਹ ਦਵਾਈ ਸ਼ੂਟ ਨਹੀਂ ਕੀਤੀ। ਚਲੋ ਇਹ ਹੁੰਦਾ ਕਿ ਆਪਾਂ ਇੱਕ ਡਾਕਟਰ ਕੋਲ ਦਵਾਈ ਲੈਂਦੇ ਆ, ਆਪਾਂ ਉੱਥੋਂ ਨਹੀਂ ਠੀਕ ਹੁੰਦੇ, ਆਪਾਂ ਦੂਜੇ ਡਾਕਟਰ ਕੋਲ ਚਲੇ ਜਾਂਦੇ ਆ, ਕੋਈ ਇਹਦੇ 'ਚ ਕੋਈ ਗੁੱਸੇ ਗਿੱਲੇ ਦੀ ਗੱਲ ਨਹੀਂ ਆ, ਨਹੀਂ ਆਪਾਂ ਨੂੰ ਸ਼ੂਟ ਕੀਤੀ ਕੋਈ ਗੱਲ ਨਹੀਂ।
ਜੀ
ਚਲੋ ਜੀ, ਫਿਰ ਮੇਰਾ ਨਾ ਕਰਦਿਆਂ ਕਰਦਿਆਂ ਇੱਦਾਂ ਮਤਲਬ ਪੰਤਾਲੀ ਚੰਡੀਗੜ੍ਹ ਗੋਪਾਲ ਪੰਸਾਰੀ, ਜੋ ਅੱਜ ਵੀ ਮੌਜੂਦਾ ਮੇਰੇ ਘਰ ਪਰਚੀਆਂ ਦਵਾਈਆਂ ਮੇਰੀਆਂ ਪਈਆਂ, ਮੈਂ ਚੱਲਦੀ ਆ ਮੇਰੀ ਦਵਾਈ।
ਹੂੰ
ਚਲੋ ਜੀ, ਉਹ ਦਵਾਈ ਉੱਥੋਂ ਖਾਣੀ ਅਸੀਂ ਸ਼ੁਰੂ ਕਰਤੀ, ਮੈਂ ਥੋੜ੍ਹਾ ਥੋੜ੍ਹਾ ਠੀਕ ਹੁੰਦੀ ਗਈ, ਮੰਨ ਲਓ ਮਹੀਨਾ ਦੋ ਮਹੀਨੇ ਲਗਾ ਲਓ, ਮੈਂ ਮੇਰਾ ਮੋੜ ਪੈ ਗਿਆ, ਮੈਂ ਠੀਕ ਹੁੰਦੀ ਗਈ।
ਹੂੰ
ਫਿਰ ਇਹਨੇ ਕਿਹਾ ਕਿ ਆਪਣੇ ਤੂੰ ਘਰਦਿਆਂ ਨੂੰ ਵੀ ਲੈ ਕੇ ਆਇਆ ਕਰ ਤੇ ਚੱਲ ਉਹਨਾਂ ਨੂੰ ਵੀ ਇੱਕ ਸੇਵਾ ਦੀ ਦਾਇਰੇ 'ਚ ਲਗਾ ਲੈਂਦੇ ਆ।
ਹੂੰ
ਚਲੋ ਜੀ, ਮੈਂ ਜਾਣਾ, ਬੜਾ ਸਤਿਕਾਰ ਸੀ ਸਾਡੇ ਦਿਲਾਂ ਦੇ ਵਿੱਚ, ਮਤਲਬ ਤੁਹਾਨੂੰ ਫੋਟੋਆਂ ਦਿਖਾਵਾਂਗੇ ਤੇ ਤੁਸੀਂ ਖੁਦ ਹੀ ਹੈਰਾਨ ਹੋ ਜਾਓਗੇ ਵੀ ਰੂਹ ਕੰਬਦੀ ਹੈ ਵੀ ਕਿੰਨਾ ਭਰੋਸਾ ਸੀ ਇਹਨੂੰ, ਛਿੱਤਰ ਮਾਰ ਮਾਰ ਧੂੰ ਕੱਢਦਾ, ਮੇਰਾ ਦਿਲ ਕਰਦਾ ਏਦਾਂ ਮੇਰੀ ਅੱਗ ਨੂੰ, ਮੇਰੀ ਮੇਰੇ ਭਰੋਸੇ ਤੇ ਮੇਰੇ ਬਾਣੇ ਤੇ ਇਹ ਜੋ ਕੁਝ ਹੋਇਆ ਨਾ, ਮੈਂ ਬਾਣੇ ਦੇ ਉੱਤੇ ਪ੍ਰਭਾਵਿਤ ਹੋਈ ਆ।
ਹੂੰ ਹੂੰ
ਮੇਰੇ ਜੇ ਕੋਈ ਦੀ ਜਗ੍ਹਾ ਕੋਈ ਹੋਰ ਹੁੰਦਾ ਸ਼ਾਇਦ ਮੈਂ ਨਾ ਮਤਲਬ ਭਰੋਸਾ ਕਰਦੀ, ਜੇ ਮੈਂ ਕਿਸੇ ਹੋਰ ਤੇ ਭਰੋਸਾ ਕਰਦੀ ਤੇ ਆਖਣਾ ਸੀ ਇਹ ਲਾਈ ਲੱਗ, ਪਰ ਮੈਨੂੰ ਆਪਣੇ ਗੁਰੂ ਦੇ ਬਾਣੇ ਤੇ ਮਾਣ ਸੀ।
ਹੂੰ ਹੂੰ
ਮੈਂ ਬਾਣੇ ਤੇ ਪ੍ਰਭਾਵਿਤ ਹੋ ਕੇ ਇਹਨੂੰ ਅਸੀਂ ਮਿਲੇ ਆ ਤੇ ਉਹ ਸੇਵਾ ਕਰਨੀ ਇਹਨੇ ਸਾਨੂੰ।
ਹੂੰ
ਮੈਨੂੰ ਕਹਿੰਦਾ ਵੀ ਜਿਹੜੇ ਜ਼ਰੂਰਤਮੰਦ ਪਰਿਵਾਰ ਹੈ ਨਾ, ਉਹਨਾਂ ਦੀਆਂ ਵੀਡੀਓ ਬਣਾ ਕੇ ਲੈ ਕੇ ਆਉਣੀ ਆ।
ਹੂੰ ਹੂੰ
ਉਹਨਾਂ ਦੀਆਂ ਮੈਂ ਵੀਡੀਓ ਬਣਾ ਕੇ ਲੈ ਕੇ ਆਉਣੀ ਆ। ਤੇ ਜਦੋਂ ਉਹਨੇ ਮੈਨੂੰ ਇਹ ਗੱਲ ਕਹੀ ਹੈ ਨਾ ਕਿ ਗਰੀਬਾਂ ਦੇ ਪਰਿਵਾਰ ਦੀ ਵੀਡੀਓ ਬਣਾ ਕੇ ਲੈ ਕੇ ਆਉਣੀ, ਮੇਰੇ ਇੱਕ ਵਾਰਾਂ ਤੇ ਧੜਕਾ ਦਿਮਾਗ 'ਚ ਮਤਲਬ ਨਿਕਲਿਆ ਏ ਕਿ ਜਿਹੜੇ ਪੀੜਤ, ਜੋ ਅੱਜ ਮੇਰੇ ਤੇ ਮੁਸੀਬਤ ਹੈ, ਮੇਰੇ ਤੋਂ ਵੱਧ ਕੇ ਵੀ ਕੋਈ ਗਰੀਬ ਹੋ ਸਕਦਾ।
ਹੂੰ ਜੀ।
ਮੇਰਾ ਦਿਲ ਗਰੀਬ ਨਹੀਂ ਆ, ਨਾ ਮੇਰੀ ਸੋਚ ਗਰੀਬ ਆ, ਪਰ ਉਹ ਮੁਸੀਬਤ ਐਸੀ ਸੀ ਸੀ ਕੁਛ।
ਹੂੰ ਹੂੰ
ਤੇ ਚਲੋ ਵੀਡੀਓ ਬਣਾ ਕੇ ਇਹਨੂੰ ਦਿੰਦੇ ਰਹੇ, ਕੰਮ ਚੱਲਦਾ ਰਿਹਾ। ਫਿਰ ਆ ਗਿਆ ਜਿਹੜਾ ਵਾਗਾ, ਇਹਨੇ ਆਪਣੇ ਜਿਹੜਾ ਇਹਨੇ ਇੱਕ ਭੂਤ ਦਾ ਰੂਪ ਦਿਖਾਇਆ ਇਹਨੇ ਮੈਨੂੰ।
ਹੂੰ ਪਹਿਲੀ ਵਾਰੀ ਕਦੋਂ ਮਹਿਸੂਸ ਹੋਇਆ ਕਿ ਇਸ ਦੀ ਨਜ਼ਰ ਜਿਹੜੀ ਆ ਠੀਕ ਨਹੀਂ ਹੈ ਮੇਰੇ ਪ੍ਰਤੀ?
ਉਹ ਤੇ ਮੈਂ ਸੋਚ ਵੀ ਨਹੀਂ ਸੀ ਸਕਦੀ, ਕਦੇ ਸ਼ੱਕ ਹੀ ਨਹੀਂ ਹੋਇਆ, ਨਾ ਕਦੀ ਸੋਚਿਆ ਵੀ ਨਹੀਂ ਸੀ।
ਹੂੰ
ਮੇਰੇ ਘਰ ਵਾਲੇ ਦੀ ਇੰਨਾ ਵਿਸ਼ਵਾਸ ਸੀ ਕਿ ਮੈਂ ਮਤਲਬ ਜੇ ਤੁਰੰਤ ਦੱਸਦੀ ਤਾਂ ਮੈਨੂੰ ਮਾਰ ਸਕਦੇ ਸੀ, ਮੈਨੂੰ ਘਰੋਂ ਕੱਢ ਦਿੰਦੇ, ਪਰ ਉਹਨੂੰ ਨਹੀਂ ਸੀ ਕੁਝ ਵੀ ਕਹਿਣਾ। ਇੰਨਾ ਮੈਨੂੰ ਭਰੋਸਾ ਕਿ ਇੰਨਾ ਉਹਦੇ ਤੇ ਸਾਨੂੰ ਭਰੋਸਾ ਤੇ ਮਾਣ ਸੀ, ਕਿਉਂਕਿ ਅਸੀਂ ਸੋਚਿਆ ਕਿ ਅਸੀਂ ਸੰਤਾਂ ਮਹਾਂਪੁਰਸ਼ਾਂ ਦੇ ਨਾਲ ਜੁੜ ਗਏ ਆ।
ਹੂੰ ਹੂੰ
ਬਹੁਤ ਸੰਤਾਂ ਦੀਆਂ ਮਹਾਂਪੁਰਸ਼ਾਂ ਦੀਆਂ ਸੁਣਦੇ ਆਏ ਆ, ਪੀੜ੍ਹੀਆਂ ਚੱਲਦੀਆਂ ਆਈਆਂ ਵਾ, ਸਤਿਕਾਰ ਯੋਗ ਹੈਗੇ ਆ, ਅੱਜ ਵੀ ਹੈਗੇ ਆ।
ਹੂੰ
ਤੇ ਕਰਦਿਆਂ ਕਰਦਿਆਂ ਨਾ ਅਸੀਂ ਵੀਡੀਓ ਜਦੋਂ ਮੈਂ ਇਹਨੂੰ ਬਣਾਉਣੀਆਂ ਦੇਣੀਆਂ ਸ਼ੁਰੂ ਕਰਤੀਆਂ, ਤੇਰਾਂ ਤਰੀਕ ਦੋ ਹਜ਼ਾਰ ਸੰਨ ਦੋ ਹਜ਼ਾਰ ਇੱਕੀ, ਤੇਰਾਂ ਤਰੀਕ ਵਿਸਾਖੀ ਵਾਲਾ ਦਿਨ, ਕਹਿੰਦਾ ਕਿ ਤੁਸੀਂ ਸੇਵਾ ਕਰਨ ਜਾਣਾ, ਤੁਹਾਡੇ ਅੱਜ ਕਿਸਮਤ ਦੇ ਭਾਗਾਂ ਵਿੱਚ ਸੇਵਾ ਆ।
ਹੂੰ ਹੂੰ
ਚਲੋ ਹੱਥ ਜੋੜ ਕੇ ਸਤਿਕਾਰ ਕੀਤਾ ਵੀ ਬਾਬਾ ਜੀ ਹੁਕਮ ਕਰੋ, ਕਿਉਂਕਿ ਹੁਕਮ ਜਿਹੜਾ ਸੀ ਨਾ ਸੇਵਾਦਾਰ ਦਾ, ਮਤਲਬ ਸਾਡੇ ਗੁਰੂਆਂ ਦਾ ਸਿੱਖਿਆ ਸੀ। ਅੱਜ ਵੀ ਵੇਖ ਲਓ ਬਜ਼ੁਰਗ ਹੋ ਜਾਂਦੇ ਆ ਨਾ ਸੰਤ ਮਹਾਂਪੁਰਸ਼, ਤੇ ਜਿਹੜੇ ਉਹਨਾਂ ਦੇ ਸੇਵਾਦਾਰ ਹੁੰਦੇ ਆ ਉਹ ਸਮਝ ਨਹੀਂ ਲੱਗਦੀ ਉਹਨਾਂ ਦੀ ਆਵਾਜ਼ ਦੀ, ਇੰਨੇ ਬਜ਼ੁਰਗ ਹੋ ਜਾਂਦੇ ਤਾਂ ਉਹ ਸੱਤ ਬਚਨ ਕਹਿ ਦਿੰਦੇ ਸੀ।
ਜੀ।
ਤੇ ਮੈਂ ਕਿਹਾ ਸੱਤ ਬਚਨ, ਮੈਂ ਨਾ ਏਦਾਂ ਹੱਸ ਕੇ ਮੈਂ ਕਿਹਾ ਠੀਕ ਹੈ ਬਾਬਾ ਜੀ, ਮੈਂ ਹੁਕਮ ਜਿੱਥੇ ਕਹੋਗੇ। ਮੈਂ ਚਲੇ ਗਈ ਹਾਂ, ਆਪਣੇ ਸਕੂਟਰ ਤੇ ਮੈਂ ਗਈ ਹਾਂ। ਮੇਰਾ ਫੋਨ ਮੇਰੇ ਕੋਲ ਆ, ਮੈਨੂੰ ਕਹਿੰਦਾ ਕਿ ਖੁੱਡੇ ਲਾਹੌਰੇ ਜਾਣਾ। ਮੈਂ ਖੁੱਡੇ ਲਾਹੌਰੇ ਪਹੁੰਚ ਕੇ ਕਹਿੰਦਾ ਗੁਰਦੁਆਰੇ, ਮੈਂ ਕਿਹਾ ਵਿਸਾਖੀ ਵਾਲਾ ਦਿਨ ਹੈ ਵੀ ਸ਼ਾਇਦ ਕੋਈ ਮਤਲਬ ਹੋਊਗਾ ਕੋਈ ਹਨਾ ਕੋਈ ਕੋਈ ਸਮਾਗਮ ਜਾਂ ਕਿਤੇ ਕੋਈ ਹੋਊਗਾ ਕੋਈ ਪ੍ਰੋਗਰਾਮ।
ਹੂੰ ਕੋਈ ਸਮਾਗਮ ਰੱਖਿਆ ਹੋਏਗਾ,
ਤੇ ਮੈਂ ਗੁਰਦੁਆਰੇ ਦੇ ਅੱਗੇ ਜਾ ਕੇ ਫੋਨ ਕੀਤਾ, ਮੈਂ ਕਿਹਾ ਬਾਬਾ ਜੀ ਮੈਂ ਮਤਲਬ ਖੁੱਡਾ ਲਾਹੌਰਾ ਗੁਰਦੁਆਰੇ ਦੇ ਸਾਹਮਣੇ ਖੜੀ ਆ। ਇਹਨੇ ਕਿਹਾ, ਕਹਿੰਦਾ ਸਿੱਧਾ ਦੇਖੋ ਗੁੱਗਾ ਮਾੜੀ। ਮੈਂ ਕਿਹਾ ਹਾਂਜੀ ਦਿਖ ਰਿਹਾ। ਕਹਿੰਦਾ ਉੱਥੇ ਚੱਲੋ ਮੈਂ ਆ ਰਿਹਾ। ਅਜੇ ਇੰਨੀ ਗੱਲ ਕੀਤੀ ਆ ਤੇ ਪਿੱਛੇ ਹੀ ਇਹ ਗੱਡੀ ਲੈ ਕੇ ਆਪਣੀ ਆ ਗਿਆ।
ਹੂੰ
ਉਹ ਜਿਹੜਾ ਹੈਗੀ ਆ ਗੁੱਗਾ ਮਾੜੀ, ਉਹਦੇ ਸਾਹਮਣੇ ਇੱਕ ਬਿਲਡਿੰਗ ਹੈ। ਉਹ ਬਿਲਡਿੰਗ ਦੇ ਵਿੱਚ ਵਿੱਚ ਜਦੋਂ ਇਹਨੇ ਮੈਨੂੰ ਚਾਬੀ ਫੜਾਈ, ਕਹਿੰਦਾ ਇਹ ਤੇ ਮੈਂ ਵੇਖ ਕੇ ਨਾ ਇੱਕ ਹੱਕੇ ਬੱਕੇ ਜੇ ਵੀ ਮਤਲਬ ਰਹਿ ਗਏ, ਪਰ ਭਰੋਸਾ ਜਿਹਾ ਸੀਗਾ ਵੀ ਨਹੀਂ, ਮਤਲਬ ਮਾਣ ਜਿਹਾ ਸੀਗਾ ਮੇਰੇ ਘਰ ਵਾਲੇ ਨੂੰ ਆਪਣੇ ਨਾਲ। ਮੈਂ ਉਹਨਾਂ ਨਾਲ ਹੁੰਦੀ ਸੀ, ਉਹਨੂੰ ਇੰਨਾ ਮਾਣ ਨਹੀਂ ਜਿੰਨਾ ਮੈਨੂੰ ਇਹ ਮਤਲਬ ਉਹਨਾਂ ਦੇ ਦਿਲ 'ਚ ਇਹਨਾਂ ਦੇ ਨਾਲ ਭਰੋਸਾ ਹੁੰਦਾ ਸੀ ਵੀ ਕੋਈ ਨਹੀਂ ਬਾਬਾ ਜੀ ਦੇ ਨਾਲ ਆ, ਕੋਈ ਗੱਲ ਨਹੀਂ।
ਜੀ।
ਅੱਛਾ ਉੱਥੇ ਚਲੇ ਗਏ ਆ, ਕੁੰਡੀ ਖੋਲੀ, ਦੋ ਨੰਬਰ ਕਮਰਾ ਆ ਆਪਣਾ, ਜਦੋਂ ਉੱਪਰ ਪੌੜੀਆਂ ਚੜ੍ਹ ਕੇ ਦੋ ਨੰਬਰ ਕਮਰਾ।
ਜੀ।
ਜਦੋਂ ਮੈਂ ਚਾਬੀ ਖੋਲੀ ਆ, ਉਹ ਕਮਰਾ ਸਾਫ਼ ਸੁਥਰਾ ਸੀ।
ਹੂੰ
ਮੈਂ ਦੇਖਿਆ, ਮੈਂ ਕਿਹਾ ਬਾਬਾ ਜੀ ਕਮਰਾ ਤੇ ਸਾਫ਼ ਆ, ਕੋਈ ਬਾਹਲਾ ਗੰਦ ਤੇ ਹੈ ਨਹੀਂ, ਬਾਕੀ ਝਾੜੂ ਦੱਸੋ ਕੋਈ ਨਹੀਂ ਸੇਵਾ ਕਰਨੀ ਮੈਂ ਲਗਾ ਦਿੰਦੀ ਆ। ਤੇ ਇਹਨੇ ਪਿੱਛੋਂ ਜਾ ਕੇ ਹੱਥ ਪਾਇਆ, ਜਿੱਦਾਂ ਮੇਰੇ ਪਿੱਛੇ ਆ ਗਿਆ, ਇਹਨੇ ਹੱਥ ਪਾਇਆ। ਹੁਣ ਦੇਖੋ ਬੱਚਿਆਂ ਦੀ ਮਾਂ ਵਾਂ, ਬੱਚੀ ਤਾਂ ਹੈ ਨਹੀਂ ਆ।
ਜੀ।
ਮੈਨੂੰ ਪਤਾ ਲੱਗ ਗਿਆ ਵੀ ਇਹਦੀ ਮਤਲਬ ਉਦੋਂ ਪਤਾ ਲੱਗਿਆ ਵੀ ਇਹਦਾ ਅੱਜ ਇਹ ਉਹ ਚੀਜ਼ ਨਹੀਂ ਹੈ।
ਅੱਜ ਇਹ ਹਰਜੀਤ ਨਹੀਂ ਹੈ, ਇਹ ਅੱਜ ਕੁਝ ਹੋਰ ਹੈ।
ਕਿੰਨੇ ਜਣੇ ਸੀ ਉਹਦੇ ਨਾਲ ਹੋਰ?
ਉਹਦੇ ਨਾਲ ਉਸ ਸਮੇਂ ਤੇ ਉਹ ਇਕੱਲਾ ਸੀ, ਠੀਕ ਹੈ, ਉਹਦੇ ਨਾਲ ਨਹੀਂ ਕੋਈ ਵੀ, ਗੱਲਾਂ ਗੱਡੀ 'ਚ ਗਿਆ ਸੀ। ਇਹਨੇ ਜਦੋਂ ਫੜਿਆ ਹੈ, ਜਦੋਂ ਤੁਸੀਂ ਸਮਝਦਾਰ ਹੋ ਅੱਗੇ ਹਨਾ, ਤੇ ਉਹ ਧੱਕਾ ਮੁੱਕੀ ਜੀ ਚੱਲ ਕੇ ਘੰਟਾ ਕਦੇ ਹਨਾ ਲਗਭਗ ਟਾਈਮ ਸੀ ਹੋ ਗਿਆ ਜੀ।
ਜੀ। ਹੂੰ ਤੁਸੀਂ ਵਿਰੋਧ ਕੀਤਾ।
ਜਦੋਂ ਰੋਲਾ ਰੱਪਾ ਜਿਹਾ ਪਾਇਆ ਵਾ ਵੀ ਇਦਾਂ ਨਹੀਂ, ਮਤਲਬ ਮੈਂ ਕਿਹਾ ਤੁਸੀਂ ਬਾਣੇ ਦੇ ਵਿੱਚੋਂ, ਤੁਸੀਂ ਬਾਣੇ 'ਚ ਸ਼ੋਭਾ ਨਹੀਂ ਦਿੰਦੇ ਬਾਬਾ ਜੀ।
ਹੂੰ
ਇਹ ਗੱਲ ਮੈਂ ਤੁਹਾਡਾ ਇੱਕ ਸ਼ਾਗਿਰਦ ਹਾਂ, ਬੱਚਾ ਵਾਂ ਤੁਹਾਡਾ, ਇੱਕ ਸੇਵਕ ਹਾਂ, ਤੇ ਮੈਂ ਤਾਂ ਤੁਹਾਨੂੰ ਇੱਕ ਆਪਣੇ ਬਾਪ ਦੀ ਸਮਾਨ ਰੱਖਿਆ ਹੋਇਆ ਵਾ, ਤੇ ਤੁਸੀਂ ਇਹ ਗੱਲ ਨਹੀਂ ਚੰਗਾ ਲੱਗਦਾ ਵੀ ਨਹੀਂ। ਹੱਥ ਪੱਲਾ ਜਦੋਂ ਜੋੜਿਆ, ਇਹਨੇ ਕਿਹਾ ਦੁਸ਼ਟ ਨੇ, ਕਹਿੰਦਾ ਜੇ ਮੈਂ ਕਿਰਪਾਨ ਪਾਉਣੀ ਜਾਣਦਾ ਨਾ ਤੇ ਮੈਂ ਚਲਾਉਣੀ ਵੀ ਜਾਣਦਾ। ਜਦੋਂ ਇਹਨੇ ਕਿਹਾ ਨਾ ਮੈਂ ਮੈਂ ਕਿਰਪਾਨ ਪਾਉਣੀ ਤੇ ਚਲਾਉਣੀ ਜਾਣਦਾ, ਇਹਨੇ ਮੁੜ ਕੇ ਕੀ ਕਿਹਾ, ਕਹਿੰਦਾ ਘੋੜਾ ਦੱਬਣ ਤੇ ਟਾਈਮ ਨਹੀਂ ਲੱਗਦਾ, ਤੇ ਕਹਿੰਦਾ ਘੋੜਾ ਟੱਬਰ ਤੇ ਟਾਈਮ ਨਹੀਂ ਲੱਗਦਾ। ਤੇ ਜਦੋਂ ਇਦਾਂ ਦੀਆਂ ਨੇ ਡਰਾਵਾ ਡਰਵਾ ਦਿੱਤਾ, ਕਹਿੰਦਾ ਤੇਰਾ ਬੰਦਾ ਜਿਹੜਾ ਨਾ ਉਹ ਮੇਰੇ ਕਹਿਣੇ ਧਾਰ 'ਚ ਚੱਲਦਾ,
ਹੂੰ
ਮੇਰੇ ਕਹਿਣੇ ਧਾਰ 'ਚ ਚੱਲਦਾ, ਜੇ ਤੂੰ ਰੌਲਾ ਪਾਵੇਂਗੀ ਨਾ ਤੇ ਤੇਰਾ ਪਰਿਵਾਰ ਮੈਂ ਐਸਾ ਕੁਰਦ ਬੁਰਦ ਕਰੂੰ, ਤੈਨੂੰ ਸੱਤਾਂ ਪੀੜ੍ਹੀਆਂ ਤੱਕ ਮੈਂ ਦੱਸ ਦੂੰ ਵੀ ਹੁੰਦਾ ਕੀ ਹੈ।
ਹੂੰ ਹੂੰ
ਇਹੋ ਜਿਹੀਆਂ ਗੱਲਾਂ ਬਾਤਾਂ ਹੋਈਆਂ। ਤੇ ਇੱਕ ਮੇਰੇ ਘਰ ਦੇ ਹਾਲਾਤ, ਇੱਕ ਡਰ, ਬੱਚੇ ਜਵਾਨ, ਸਾਰਾ ਕੁਛ ਮੈਂ ਮੈਂ ਜਾਣਦੀ, ਚਾਹੇ ਮੇਰਾ ਉਹ ਰੱਬ ਜਾਣਦਾ, ਜਿਹੜਾ ਉਹ ਮੈਂ ਸਮਾਂ ਡੀਲ ਕੀਤਾ ਵੇਖਿਆ।
ਹੂੰ ਹੂੰ ਹੂੰ
ਫਿਰ ਆ ਗਈ ਹਾਂ ਮੈਂ, ਜਦੋਂ ਘਰ ਆ ਗਈ ਆ ਮੈਂ, ਮੈਨੂੰ ਇਹ ਜਿੱਤਰ ਜਿੱਤਰ ਮੈਂ ਅੱਗੇ ਚਾਅ ਨਾਲ ਰੋਜ਼ ਚਲੇ ਜਾਣਾ, ਮੈਂ ਹਫ਼ਤੇ ਬਾਅਦ ਦੂਜੇ ਤੀਜੇ ਦਿਨ ਬਾਅਦ ਮੈਂ ਵੀਡੀਓ ਬਣਾ ਕੇ ਤੇ ਲੈ ਜਾਣੀ।
ਹੂੰ
ਗੌਰਵ ਦਲੋਟਾ ਉੱਥੇ ਬੰਦਾ ਵਾ ਜੋ ਅੱਜ ਇਹਨੇ ਬੜਾ ਮੁਖੀ ਬਣਾਇਆ ਹੋਇਆ, ਉਹ ਮਤਲਬ ਅੱਜ ਉਹਨੂੰ ਮੈਨੇਜਰ ਕਹਿੰਦਾ, ਉਦੋਂ ਬਾਹਰ ਹੀ ਉਹ ਕੈਬਨ 'ਚ ਬਹਿੰਦਾ ਸੀ, ਉਹਨੂੰ ਜਿਹੜੀ ਵੀਡੀਓ ਬਣਾ ਕੇ ਲੈ ਕੇ ਆਈ ਦੀ ਉਹਨੂੰ ਫੜਾਈ ਦੀ ਸੀ।
ਹੂੰ
ਉਹਨੇ ਮੇਰੇ ਫੋਨ ਦੇ ਵਿੱਚ ਸ਼ਰਾਰਤਾਂ ਵੀ ਕੀਤੀਆਂ, ਮਤਲਬ ਉਲਟ ਪੁਲਟ ਕੰਮ ਕੀਤਾ, ਜੋ ਮੇਰਾ ਡਾਟਾ ਡੂਟਾ ਵੀ ਡਿਲੀਟ ਕੀਤਾ ਇਹਨਾਂ ਨੇ, ਹੈਂ ਮਤਲਬ ਪੰਗਾ ਵੀ ਲਿਆ, ਮੇਰੇ ਫੋਨ ਤੇ ਵੀ ਪੰਗਾ ਲਿਆ।
ਹੂੰ ਹੂੰ ਹਾਂ
ਤੇ ਜਦੋਂ ਮੈਂ ਜਾਣਾ ਆਉਣਾ ਸ਼ੁਰੂ ਮਤਲਬ ਘਟਾਤਾ, ਇਹਨੂੰ ਸ਼ੱਕ ਪੈ ਗਿਆ ਵੀ ਇਹ ਆਉਣਾ ਜਾਣਾ ਇਹਨੇ ਅੱਜ ਕੱਲ੍ਹ ਘਟਾਤਾ ਵਾ। ਤੇ ਮੈਂ ਕਿਹਾ ਸੀ, ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਸਮਾਂ ਆਊਗਾ ਮੈਂ ਗੱਲ ਨਹੀਂ ਛੁਪਾਵਾਂਗੀ, ਕਿਉਂਕਿ ਮੇਰੇ ਧਰਮ 'ਚ ਇਹ ਚੀਜ਼ ਨਹੀਂ ਹੈ।
ਹੂੰ ਹੂੰ
ਮਹਾਰਾਜ ਨੇ ਕਿਹਾ ਜ਼ੁਲਮ ਕਰਨਾ ਤੇ ਗੁਨਾਹ ਹੈਗਾ।
ਤੁਸੀਂ ਕਿੰਨੀ ਦਿਨ ਆਪਣੇ ਅੰਦਰ ਦਿਮਾਗ 'ਚ, ਆਪਣੇ ਮਨ 'ਚ ਗੱਲ ਦਬਾ ਕੇ ਰੱਖੀ, ਘਰਦਿਆਂ ਨੂੰ ਨਹੀਂ ਦੱਸੀ, ਪੁਲਿਸ ਨੂੰ ਨਹੀਂ ਦੱਸੀ?
ਇਹ ਢਾਈ ਤਿੰਨ ਮਹੀਨੇ ਦੇ ਲਗਭਗ ਮਤਲਬ ਮੈਂ ਚੁੱਪ ਰਹੀ ਹਾਂ।
ਹੂੰ
ਇਹਨਾਂ ਨੇ ਕਿਹਾ ਕਿ ਤੂੰ ਕਿਉਂ ਨਹੀਂ ਜਾਂਦੀ?
ਹੂੰ
ਮੈਂ ਕਿਹਾ ਮੈਂ ਨਹੀਂ ਜਾਣਾ।
ਹੂੰ
ਕਹਿੰਦੇ ਨਹੀਂ ਜਾਣਾ, ਰੋਜ਼ ਜਾਇਆ ਕਰ, ਮਹਾਰਾਜ ਦੇ ਦਰਸ਼ਨ ਕਰਦੇ ਆ, ਬਾਣੀ ਪੜ੍ਹਨ ਵਾਲਾ ਬੰਦਾ ਠੀਕ ਹੁੰਦਾ ਸੇਵਾ ਨਾਲ।
ਜੀ।
ਮੇਰੇ ਹਸਬੰਡ ਦੀ ਸੋਚ ਇਹ ਸੀ ਕਿ ਮਹਾਰਾਜ ਦੇ ਸੰਤਾਂ ਦੇ ਦਰਸ਼ਨ ਕਰਨ ਨਾਲ ਤੂੰ ਠੀਕ ਹੋ ਜਾਏਂਗੀ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਉਹ ਦੁਸ਼ਟ ਹੈ ਕੀ ਆ, ਮੈਂ ਕਿਉਂ ਨਹੀਂ ਜਾਂਦੀ।
ਹਾਂ ਹਾਂ ਹਾਂ
ਫਿਰ ਜਦੋਂ ਇਹਨਾਂ ਨੇ ਮੈਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਵੀ ਰੋਜ਼ ਜਾ ਰੋਜ਼ ਜਾ, ਮੈਂ ਕਿਹਾ ਨਹੀਂ ਮੈਂ ਨਹੀਂ ਜਾਣਾ, ਮੈਂ ਕੁਛ ਗੱਲ ਕਰੂੰਗੀ ਪਰ ਮੈਂ ਇਕੱਲਿਆਂ ਨੂੰ ਨਹੀਂ ਦੱਸੂੰਗੀ।
ਫਿਰ ਮੈਂ ਇਹਨਾਂ ਨੂੰ ਕਿਹਾ, ਮੇਰੇ ਭਾਈ ਆ ਮੰਗਲ ਸਿੰਘ ਆ, ਚਲੋ ਸਾਡੇ ਤਾਏ ਦੇ ਬੇਟੇ ਆ, ਉਹਨਾਂ ਦੀ ਗਵਾਹੀ ਦੇ ਵਿੱਚ ਮੈਂ ਕਿਹਾ ਵੀ ਕੋਈ ਤੀਜਾ ਬੰਦਾ ਕੋਈ ਸਿਆਣਾ ਵਿੱਚ ਬਿਠਾ ਕੇ ਫਿਰ ਮੈਂ ਗੱਲ ਦੱਸੂੰਗੀ ਮੈਂ ਕਿਉਂ ਨਹੀਂ ਜਾਂਦੀ।
ਜੀ।
ਕਿਉਂਕਿ ਜੇ ਅਸੀਂ ਦੋਨੋਂ ਇਕੱਲੇ ਕਰ ਕਰ ਲੈਂਦੇ ਗੱਲ, ਕਿਉਂਕਿ ਇੱਥੇ ਸਾਡਾ ਅਸੀਂ ਚੰਡੀਗੜ੍ਹ 'ਚ ਰਹਿੰਦੇ ਸੇਵਾਦਾਰ ਆ, ਸਾਡੇ ਘਰ ਨਾ ਕੋਈ ਮਾਂ ਨਾ ਪਿਓ ਕੋਈ ਭੈਣ ਭਰਾ ਵੀ ਨਹੀਂ।
ਜੀ
ਮੰਨ ਲਓ ਦੋਵੇਂ ਜੀ ਲੜ ਪੈਂਦੇ ਹਸਬੈਂਡ ਵਾਈਫ, ਨਾ ਕੋਈ ਛਡਾਉਣ ਵਾਲਾ, ਲੜ ਲੜ ਮਰ ਜਾਂਦੇ।
ਜੀ।
ਠੀਕ ਹੈ, ਅਸੀਂ ਤੀਜੇ ਬੰਦੇ ਦੇ ਧਿਆਨ ਦੇ ਵਿੱਚ ਅਸੀਂ ਜਦੋਂ ਇਹ ਗੱਲ ਸ਼ੁਰੂ ਹੋਈ ਆ ਦੱਸੀ ਸਾਰੀ, ਫਿਰ ਉਹਨਾਂ ਨੇ ਮਤਲਬ ਵੀ ਸ਼ੌਂਕ ਤਾਂ ਉਹ ਵੀ ਗਏ, ਕਹਿੰਦੇ ਵੀ ਇਹ ਨਹੀਂ ਚੀਜ਼ ਮਤਲਬ ਛਪਾਉਣੀ ਨਹੀਂ ਚਾਹੀਦੀ, ਜੇ ਅੱਜ ਸਾਡੇ ਨਾਲ ਹੋਇਆ ਉੱਥੇ ਤੇ ਵੀਹ ਧੀਆਂ ਭੈਣਾਂ ਆਉਂਦੀਆਂ, ਹੋਰ ਵੀ ਕਿਸੇ ਨਾਲ ਹੋ ਸਕਦਾ।
ਹੂੰ ਹੂੰ ਜੀ।
ਠੀਕ ਹੈ, ਉਹ ਗ੍ਰੰਥੀ ਸਿੰਘ ਹੈ ਤੇ ਉਹਨਾਂ ਮਤਲਬ ਥੋੜਾ ਹੌਸਲਾ ਦਿੱਤਾ, ਹੋਰ ਵੀ ਜਿੱਦਾਂ ਵੀਰਾਂ ਭਰਾਵਾਂ ਦਾ ਹੌਸਲਾ ਵੀ ਇਹ ਚੀਜ਼ ਨੂੰ ਨਾ ਛਪਾਓ, ਤੁਸੀਂ ਅੱਗੇ ਲਿਆਓ, ਕਿਉਂਕਿ ਹਾਂਜੀ।
ਹੂੰ ਜੀ। ਹੂੰ
ਫਿਰ ਉਹ ਇੱਦਾਂ ਇੱਦਾਂ ਕਰਕੇ ਫਿਰ ਜਦੋਂ ਅਸੀਂ ਉੱਥੇ ਗਏ ਆ, ਮੈਂ ਕੰਪਲੇਂਟ ਕੀਤੀ ਆ, ਕੰਪਲੇਂਟ ਕਰਨ ਤੋਂ ਬਾਅਦ ਆ ਸਾਲ ਇੱਕ ਬਾਅਦ ਹੀ ਪਰਚਾ ਹੋਇਆ।
ਹੂੰ ਜੀ।
ਪਰਚਾ ਹੋਏ ਨੂੰ ਵੀ ਸਾਲ ਹੋ ਗਿਆ, ਅਜੇ ਕੋਈ ਰੈਸਟ ਨਹੀਂ, ਕੋਈ ਕੁਛ ਨਹੀਂ, ਮੇਰੀ ਸੁਣਵਾਈ ਨਹੀਂ ਹੋ ਰਹੀ।
ਪਰ ਹੁਣ ਤੱਕ ਜਿੰਨੀਆਂ ਗੱਲਾਂ ਸਾਹਮਣੇ ਆਈਆਂ, ਹਰਜੀਤ ਸਿੰਘ ਜਿਨ੍ਹਾਂ ਦੇ ਖਿਲਾਫ ਤੁਸੀਂ ਇਹ ਪਰਚਾ ਐਫ ਆਈ ਆਰ ਦਰਜ ਕਰਾਈ, ਉਹ ਤਾਂ ਕਹਿੰਦੇ ayodhya 'ਚ ਰਾਮ ਮੰਦਿਰ ਤੇ ਲੰਗਰ ਹੀ ਅਸੀਂ ਲਾਉਣਾ ਹੈ, ਸਨਾਤਨੀ ਸਾਡਾ ਧਰਮ ਹੈ, ਅਸੀਂ ਤਾਂ ਸੇਵਾ ਹੀ ਗੁਰੂ ਦੀ ਕਰਨੀ ਹੈ।
ਜਦੋਂ ਅਸੀਂ ਨਵੇਂ ਨਵੇਂ ਸ਼ੁਰੂਆਤ ਇਹਨੂੰ ਮਿਲੇ ਸੀ ਨਾ, ਉਦੋਂ ਇਹਨੇ ਮੈਨੂੰ ਸਾਨੂੰ ਦੋਵਾਂ ਜੀਆਂ ਨੂੰ ਬੈਠਿਆਂ ਨੂੰ ਕਹਿੰਦਾ ਜਾਤ ਦੀ ਗੱਲ ਕੀਤੀ, ਤੇ ਇਹ ਨਾ ਹੱਸ ਕੇ ਸਰਦਾਰ ਜੀ ਕਹਿੰਦੇ ਕਹਿੰਦੇ ਸਿੰਘਾਂ ਦੀ ਤਾਂ ਕੋਈ ਜਾਤ ਹੀ ਨਹੀਂ, ਸਿੰਘ ਤਾਂ ਸਿੰਘ ਹੀ ਹੈ।
ਹੂੰ ਹੂੰ
ਚਲੋ ਹੱਸ ਕੇ ਗੱਲ ਟਾਲਤੀ। ਤੇ ਕਹਿੰਦਾ ਮੈਂ ਤਾਂ ਰੰਗ ਰੇਟਾ, ਰੰਗ ਰੇਟਾ, ਰੰਗ ਰੇਟੇ ਗੁਰੂ ਕੇ ਬੇਟੇ, ਅਸੀਂ ਰੰਗ ਰੇਟੇ ਗੁਰੂ ਦੇ ਬੇਟੇ, ਅਸੀਂ ਇੱਕ ਛਾਣ ਕੇ ਕਿੰਨੇ ਮੇਰੀ ਦਸਵੀਂ ਪੀੜ੍ਹੀ ਤੱਕ ਕੋਈ ਪੁਣ ਛਾਣ ਕਰ ਲਏ, ਅਸੀਂ ਰੰਗ ਰੇਟੇ ਹਾਂ, ਮਜਬੀ ਸਿੱਖਾਂ ਜੀ।
ਹੂੰ ਹੂੰ ਜੀ ਹੂੰ ਜੀ।
ਅੱਛਾ, ਫਿਰ ਨਾ ਇਹ ਉੱਥੇ ਹੀ ਕੰਮ ਕਰਦੇ ਸੀ, ਇੱਕ ਬੰਦਾ ਸੀ ਉਹ ਕਿਸੇ ਹੋਰ ਧਰਮ ਚੋਂ ਬਿਲੋਂਗ ਕਰਦਾ ਸੀ, ਕ੍ਰਿਸਚਨ ਸੀਗਾ ਮੇਰਾ ਖਿਆਲ ਹਨਾ।
ਹੂੰ
ਤੇ ਉਹ ਨਾ ਇੱਦਾਂ ਗੱਲ ਸਰਦਾਰ ਜੀ ਨੂੰ ਮੈਂ ਬੁਲਾਉਣ ਵਾਸਤੇ ਗਈ, ਕੰਮ ਪੈ ਗਿਆ ਕੋਈ, ਤੇ ਇਹ ਉੱਥੇ ਉੱਪਰ ਸੀ, ਮੈਂ ਨੀਚੇ ਸੀ। ਤੇ ਮੈਂ ਆਖਿਆ ਵੀ ਉਹ ਬੰਦਾ ਨੀਚੇ ਆ ਰਿਹਾ ਸੀ, ਮੈਂ ਕਿਹਾ ਵੀਰ ਜੀ ਸਰਦਾਰ ਜੀ ਨੂੰ ਬੁਲਾਇਓ ਵੀ ਆ ਗਏ ਤੁਹਾਡੇ ਘਰ ਵਾਲੇ ਲੈਣ, ਤੇ ਆਜੋ ਚੱਲੀਏ। ਤੇ ਉਹਨਾਂ ਨੂੰ ਮੁੰਡਿਆਂ ਨੂੰ ਫੋਨ ਕਰਕੇ ਤੇ ਕਹਿੰਦਾ ਉਹ ਫਲਾਨੇ ਬਾਬੇ ਦੇ ਘਰ ਵਾਲੀ ਆਈ ਆ, ਭਈ ਨੀਚੇ ਭੇਜ ਦਿਓ। ਉਹਨਾਂ ਨੇ ਕਿਹਾ ਵੀ ਬਾਬੇ ਤੇ ਤਿੰਨ ਚਾਰ ਆ, ਕਿਹੜੇ ਬਾਬੇ ਦੀ ਗੱਲ? ਕਹਿੰਦਾ ਉਹ ਜਿਹਨੇ ਲੰਬੀ ਜਿਹੀ ਘੱਗਰੀ ਜਿਹੀ ਪਾਈ ਆ, ਸਰਦਾਰ ਜੀ ਨੇ ਚੋਲਾ ਪਾਇਆ ਸੀ।
ਅੱਛਾ
ਜਦੋਂ ਉਹਨੇ ਘੱਗਰੀ ਦਾ ਸ਼ਬਦ ਬੋਲਿਆ, ਮੈਂ ਚੜ੍ਹ ਗਈ ਉੱਪਰ, ਸੀੜੀਆਂ ਚੜ੍ਹ ਗਈ।
ਜੀ।
ਠੀਕ ਹੈ, ਉੱਥੇ ਜਾ ਕੇ ਮੈਂ ਉਹਦੀ ਜੋ ਮੇਰੇ ਤੋਂ ਹੋਇਆ ਮੈਂ ਕੀਤਾ, ਸਿੱਧੀ ਜਿਹੀ ਗੱਲ ਆ।
ਹੂੰ ਹੂੰ
ਉਦੋਂ ਮੈਨੂੰ ਗੁੱਸਾ ਚੜ੍ਹ ਗਿਆ ਸੀ। ਮੈਂ ਉਸ ਬੰਦੇ ਨੂੰ ਮੈਂ ਕਿਹਾ ਤੇਰੀ ਤੂੰ ਕਹਿ ਕਿੱਦਾਂ ਦਿੱਤਾ ਇਹ ਸ਼ਬਦ, ਕਿੱਦਾਂ ਬੋਲਤਾ, ਘੱਗਰੀ ਕਿਹਨੂੰ ਕਹੀਦਾ?
ਹੂੰ ਹੂੰ ਤੇ ਉਦੋਂ ਬਾਬਾ ਹਰਜੀਤ ਸਿੰਘ ਨੂੰ ਤੁਸੀਂ ਦੱਸਿਆ, ਉਹਨਾਂ ਨੇ ਕੀ ਕਿਹਾ ਐਕਸ਼ਨ ਲਈ?
ਠੀਕ ਹੈ, ਉੱਥੇ ਹੀ ਸੀ, ਉਹੀ ਤਾਂ ਮੈਂ ਦੱਸਣ ਲੱਗੀ ਆ ਨਾ, ਦੂਜੀ ਕਾਸਟ ਦੱਸਣ ਲੱਗੀ ਆ ਉਹਦੀ।
ਹੂੰ ਜੀ।
ਅੱਛਾ, ਉਦੋਂ ਜਦੋਂ ਰੌਲਾ ਰੱਪਾ ਪੈ ਗਿਆ ਤੇ ਹਰਜੀਤ ਮੈਨੂੰ ਕਹਿੰਦਾ ਵੀ ਰੌਲਾ ਨਹੀਂ ਪਾਈਦਾ, ਇੱਥੇ ਤਮਾਸ਼ਾ ਨਹੀਂ ਲਾਉਣਾ ਦਫ਼ਤਰ 'ਚ, ਚੁੱਪ ਕਰੋ ਚੁੱਪ ਕਰੋ। ਚਲੋ ਜੀ ਤੂੰ ਤੂੰ ਮੈਂ ਮੈਂ ਕੀ ਹੋਈ ਤੇ ਸਾਨੂੰ ਮਤਲਬ ਬੰਦ ਕਰਾਤਾ, ਲੜਾਈ ਠੰਡੀ ਕਰਾਤੀ।
ਜੀ।
ਤੇ ਮੁੜ ਕੇ ਨਾ ਆਪੇ ਠੇਠਰ ਹੱਸ ਕੇ ਤੇ ਕਹਿੰਦਾ ਤੂੰ ਤੇ ਬੜਾ ਰੌਲਾ ਪਾਤਾ, ਤੂੰ ਤੇ ਉਹਨੂੰ ਡਰਾਤਾ, ਭਾਈ ਮੈਂ ਤਾਂ ਜਲਾਇਆਂ ਦਾ ਮੁੰਡਾ, ਮੇਰਾ ਦਿਲ ਨਹੀਂ ਹੈਗਾ, ਮੈਂ ਤਾਂ ਡਰ ਗਿਆ।
ਅੱਛਾ।
ਦੋ ਕਾਸਟਾਂ ਆ ਗਈਆਂ।
ਹੂੰ
ਹੁਣ ਤੀਜੀ ਇਹ ਕਹਿੰਦਾ ਮੈਂ ਪਤਾ ਨਹੀਂ ਕਿਹੜੇ ਕਿਹੜੇ ਅੰਸ਼ ਵੰਸ਼ ਦੀ ਅੱਠਵੀਂ ਪੀੜ੍ਹੀ ਆ, ਇਹਨੂੰ ਤੇ ਚੌਥੀ ਪੀੜ੍ਹੀ ਦਾ ਪੜਦਾਦੇ ਦਾ ਨਾਂ ਨਹੀਂ ਪਤਾ ਹੋਣਾ, ਉਹ ਪੁੱਛ ਲਓ ਕਿਤੇ ਹੈ ਵੀ ਆ ਪਤਾ ਇਹਨੂੰ।
ਤੁਸੀਂ ਹੁਣ ਅਖੀਰ ਵਿੱਚ ਇਸ ਮਸਲੇ ਬਾਅਦ ਐਫ ਆਈ ਆਰ ਹੋ ਗਈ, ਹਾਲੇ ਤੱਕ ਅਰੈਸਟ ਨਹੀਂ ਹੋਈ। ਉਹ ਤਾਂ ਕਈ ਮੀਡੀਆ ਅਦਾਰਿਆਂ 'ਚ ਵੀ ਕਹਿ ਚੁੱਕਾ ਕਿ ਮੈਂ ਸੱਚਾ, ਇਸ ਕਰਕੇ ਪੁਲਿਸ ਨੇ ਮੈਨੂੰ ਗ੍ਰਿਫਤਾਰ ਨਹੀਂ ਕੀਤਾ। ਤੁਸੀਂ ਕੀ ਚਾਹੁੰਦੇ ਹੋ?
ਸੱਚਾ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਕਹਿੰਦੀ ਸੱਚਾ ਤੇ ਇੱਕ ਸਤਿਗੁਰ ਦਾ ਨਾਮ ਹੈ।
ਹੂੰ
ਇਹ ਬਾਣਾ ਪਾ ਕੇ ਗੁੰਮਰਾਹ ਕਰ ਰਿਹਾ। ਜਿਹੜਾ ਸਿੱਖੀ ਨਾਲ ਘਾਲਣ ਕਰਦਾ ਉਹ ਅੱਜ ਤੱਕ ਕਦੇ ਨਹੀਂ ਬਚਿਆ। ਬੜੇ ਬੜੇ ਪਾਪੀ ਮਹਾਰਾਜ ਨੇ ਖਤਮ ਕਰਦੇ, ਤੇ ਇਹ ਕਿਹੜੇ ਖੇਤ ਦੀ ਮੂਲੀ ਆ? ਜੇ ਸੱਚਾ ਨਾ ਤੇ ਇਹਨੂੰ ਮੈਂ ਬੜੀ ਵਾਰੀ ਇਹਦੇ ਜਿਹੜੇ ਚਿਮਚੇ ਚੁਮਚੇ ਜੇ ਆਉਂਦੇ ਸੀ ਸੇਵ ਕਰਾਉਣ ਵਾਲੇ ਵੀ ਆਜੋ ਬਹਿ ਕੇ ਤੁਹਾਡੀ ਗੱਲਬਾਤ ਨਿਬੇੜ ਦੋ, ਉਹ ਕਰ ਦੋ, ਉਹ ਕਰ ਦੋ, ਮੈਂ ਉਹਨਾਂ ਨੂੰ ਕਿਹਾ ਵੀ ਖਰਚਾ ਵੀ ਮੈਂ ਕਰਦੀ, ਦਰਬਾਰ ਸਾਹਿਬ ਹਾਜ਼ਰ ਹੋ ਜਾਓ,
ਜੀ ਹੂੰ
ਸ੍ਰੀ ਗੁਰੂ ਰਾਮਦਾਸ ਦੇ ਚਰਨਾਂ 'ਚ ਜਾਓ। ਸੱਚਾ ਤੇ ਸਾਹਮਣੇ ਨਹੀਂ ਆਉਂਦਾ।
ਹੂੰ
ਜੇ ਸੱਚਾ ਤੇ ਦਫ਼ਤਰ 'ਚ ਕਿਉਂ ਨਹੀਂ ਬਹਿੰਦਾ? ਜੇ ਸੱਚਾ ਤੇ ਘਰ ਕਿਉਂ ਨਹੀਂ ਬਹਿੰਦਾ?
ਹੂੰ
ਗੱਡੀਆਂ 'ਚ ਲੈਬ ਲਾਈਵ ਹੋ ਕੇ ਲੋਕਾਂ ਨੂੰ ਵੀਜ਼ੇ ਦਿਖਾਉਂਦਾ।
ਹੂੰ
ਜੇ ਸੱਚਾ ਤੇ ਫਿਰ ਘਰ ਬਵੇ ਨਾ ਆਪਣੇ ਰਾਤਾਂ 'ਚ ਬਾਹਰ।
ਤੁਸੀਂ ਕੀ ਚਾਹੁੰਦੇ ਹੋ ਹੁਣ?
ਮੈਂ ਇਨਸਾਫ ਦੀ ਮੰਗ ਕਰਦੀ ਹਾਂ। ਮੈਨੂੰ ਕੋਰਟ ਤੋਂ ਭਰੋਸਾ ਆ ਕਿ ਮੈਨੂੰ ਇਨਸਾਫ ਜਲਦੀ ਮਿਲੂਗਾ।
ਜੀ।
ਹਾਂਜੀ।
ਤਾਂ ਇਸ ਸਾਡੇ ਨਾਲ ਉਹ ਪੀੜਤਾ ਜਿਨ੍ਹਾਂ ਨੇ ਗੱਲ ਆਖੀ ਹੈ ਕਿ ਹਰਜੀਤ ਸਿੰਘ ਜਿਹੜੇ ਕਹਿ ਰਹੇ ਆ ਕਿ ayodhya 'ਚੋਂ ਲੰਗਰ ਲਾਉਣਗੇ, ਸਨਾਤਨੀ ਉਹਨਾਂ ਦਾ ਧਰਮ ਹੈ, ਅਸੀਂ ਵੱਖ ਨਹੀਂ, ਔਰ ਉਹਨਾਂ ਦਾ ਇੱਕ ਪਾਸੇ ਉਹ ਪ੍ਰਚਾਰ ਚੱਲ ਰਿਹਾ, ਦੂਜੇ ਪਾਸੇ ਇਹਨਾਂ ਨੇ ਕਿਹਾ ਕਿ ਮੇਰੇ ਨਾਲ ਕੀ ਕੀ ਹੋਇਆ, ਮੇਰੇ ਨਾਲ ਇੰਨੀਆਂ ਵਧੀਕੀਆਂ ਹੋਈਆਂ, ਮੂੰਹ ਤੋਂ ਜ਼ੁਬਾਨੀ ਦੱਸਣਾ ਹੋਵੇ ਤੇ ਰੂਹ ਕੰਬਦੀ ਹੈ। ਇਹਨਾਂ ਨੇ ਆਪਣੇ ਅੱਖਾਂ ਦੇ ਹੰਝੂਆਂ ਦੇ ਨਾਲ ਆਪਣੀ ਜ਼ੁਬਾਨੀ ਵੀ ਸਾਰੀਆਂ ਗੱਲਾਂ ਦੱਸੀਆਂ ਨੇ। ਪਰ ਹੁਣ ਸਵਾਲ ਇਹ ਹੈ ਕਿ ਹਰਜੀਤ ਸਿੰਘ ਦੇ ਉੱਤੇ ਜੇਕਰ ਐਡੇ ਵੱਡੇ ਦੋਸ਼ ਲੱਗੇ ਨੇ, ਐਫ ਆਈ ਆਰ ਦਰਜ ਹੋਈ ਹੈ, ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਤੇ ਹਾਲੇ ਤੱਕ ਐਕਸ਼ਨ ਕਿਉਂ ਨਹੀਂ? ਇਸ ਦੇ ਵਿੱਚ ਪੁਲਿਸ ਦੀ ਕੀ ਮਜਬੂਰੀ ਹੈ ਤੇ ਹੋਰ ਕੀ ਕੁਝ ਆਉਣਾ ਬਾਕੀ ਹੈ? ਇਸ ਦੇ ਬਾਰੇ ਅਸੀਂ ਕੋਸ਼ਿਸ਼ ਕਰਾਂਗੇ ਹਰਜੀਤ ਸਿੰਘ ਤੋਂ ਵੀ ਪੱਖ ਜਾਣਿਆ ਜਾਵੇ ਕਿ ਇਸ ਮਸਲੇ ਦੇ ਉੱਤੇ ਉਸ ਦਾ ਕੀ ਕਹਿਣਾ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੇਰੇ ਅਗੇਂਸਟ ਫਿਰ ਇੱਕ ਪ੍ਰੈਸ ਕਾਨਫਰੰਸ ਹੋਈ, ਜੋ ਪਿਛਲੇ ਲੰਬੇ ਸਮੇਂ ਤੋਂ ਇਹ ਲੋਕ ਨੇ ਜਿਹੜੇ ਐਵੇਂ ਝੂਠੇ ਰੌਲਾ ਪਾਉਂਦੇ ਆ ਰਹੇ ਨੇ। ਪੀੜਤ ਉਹ ਹੁੰਦਾ ਜਿਹਦੀ ਕਿਤੇ ਕੋਈ ਗੱਲ ਨਾ ਸੁਣੀ ਜਾਵੇ। ਅਗਰ ਕੋਈ ਬੰਦਾ ਪੀੜਤ ਸੀ, ਉਹ ਕੀ ਕਰਦਾ? ਪੁਲਿਸ ਕੋਲ ਜਾਂਦਾ। ਪੁਲਿਸ ਦਾ ਕੰਮ ਹੁੰਦਾ ਉਹਦੀ ਸੁਣਵਾਈ ਕਰਨੀ, ਜਿਹਦੀ ਸੁਣਵਾਈ ਹੋਈ ਤੇ ਉੱਥੇ ਪਰਚਾ ਦਰਜ ਹੁੰਦਾ। ਪਰ ਪੁਲਿਸ ਦੇਖਦੀ ਹੈ ਕਿ ਕੌਣ ਸੱਚਾ ਤੇ ਕੌਣ ਝੂਠਾ, ਜਿਹਦੀ ਫਿਰ ਇਨਕੁਆਰੀ ਹੋਈ। ਇਨਕੁਆਰੀ 'ਚ ਪਾਇਆ ਗਿਆ ਕਿ ਜੋ ਜੋ ਕੰਪਲੇਂਟ ਕਰਤਾ ਜੋ ਆ ਇਹ ਝੂਠਾ ਹੈ ਤੇ ਕੋਰਟ ਦੇ ਵਿੱਚ ਉਹਨਾਂ ਦਾ ਉਹ ਪਰਚਾ ਖਾਰਜ ਹੋਇਆ। ਪੁਲਿਸ ਨੇ ਉੱਥੇ ਰਿਪੋਰਟ ਕਿ ਜੋ ਇਹ ਪਰਚਾ ਹੋਇਆ ਇਹ ਗਲਤ ਹੋਇਆ, ਇਹ ਲੋਕ ਝੂਠੇ ਨੇ ਤੇ ਜਿਸ ਅਗੇਂਸਟ ਇਹ ਪਰਚਾ ਹੋਇਆ ਦਾਸ ਦੇ, ਉਹ ਬਿਲਕੁਲ ਸਾਬਤ ਸੂਰਤ ਸੱਚਾ ਹੈ। ਫਿਰ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਇਸ ਕਰਕੇ ਕੀਤੀ ਗਈ ਆ ਕਿਉਂਕਿ ਇਹ ਜਿਹੜੇ ਲੋਕ ਨੇ ਇਹਨਾਂ ਨੂੰ ਬਾਹਰ ਦੀਆਂ ਏਜੰਸੀਆਂ ਜੋ ਆ ਜੋ ਸਿੱਖ ਅਤੇ ਸਨਾਤਨ ਨੂੰ ਦੱਬਣਾ ਚਾਹੁੰਦੀਆਂ ਨੇ, ਆਪਸ ਵਿੱਚ ਪਾੜਨਾ ਚਾਹੁੰਦੀਆਂ ਨੇ। ਸਾਡੇ ਦੇਸ਼ ਵਿੱਚ ਇੱਕ ਬੜਾ ਅੱਛਾ ਮਹੂਰਤ ਹੋ ਰਿਹਾ। ਕਿਆ ਹੋ ਰਿਹਾ ਕਿ ਰਾਮਚੰਦਰ ਮਹਾਰਾਜ ਜੀ ਦੀ ਧਰਤੀ ਤੇ ਰਾਮ ਲੱਲਾ ਜੀ ਜਨਵਰੀ 'ਚ ਬਿਰਾਜ ਰਹੇ ਨੇ, ਅਸੀਂ ਉਹਦਾ ਇੱਕ ਪਾਰਟ ਆ। ਸੋ ਜਿਹੜੇ ਇਹ ਲੋਕ ਨੇ ਫਿਰ ਹਾਈ ਕੋਰਟ ਗਏ। ਹਾਈ ਕੋਰਟ ਵਿੱਚ ਜਾ ਕੇ ਹਾਈ ਕੋਰਟ ਉੱਪਰ ਕੀ ਚੀਜ਼ ਆ, ਉਹ ਸਭ ਤੋਂ ਵੱਡਾ ਉਹ ਇੱਕ ਸਾਡਾ ਨਿਆਂ ਦਾ ਮੰਨ ਲਓ ਦਰਬਾਰ ਹੈ।
ਜਿੱਥੇ ਉਹਨਾਂ ਦਾ ਜੋ ਹੁਕਮ ਹੋਊਗਾ ਸਿਰ ਮੱਥੇ ਪ੍ਰਵਾਨ ਹੈ। ਪਰ ਇਹ ਲੋਕਾਂ ਨੇ ਜਾਣ ਬੁੱਝ ਕੇ ਇਸ ਦਾ ਇੱਕ ਜੋ ਇਹਨੂੰ ਸਪਾਂਸਰ ਕਰ ਰਹੇ ਨੇ, ਉਹ ਦੇਸ਼ ਵਿਰੋਧੀ ਤਾਕਤਾਂ ਨੇ ਜੋ ਪ੍ਰੈਸ ਕਾਨਫਰੰਸ ਨੂੰ ਸਪਾਂਸਰ ਕਰ ਰਹੇ ਨੇ, ਜੋ ਇੱਥੇ ਪੈਸੇ ਖਰਚ ਰਹੇ ਨੇ। ਨਹੀਂ, ਆਮ ਬੰਦਾ ਜਿਹੜਾ ਹੈਗਾ ਆਪਣੇ ਕਾਨੂੰਨ ਦੇ ਬਾਹਰ ਕਦੇ ਨਹੀਂ ਜਾਂਦਾ, ਆਪਣੇ ਦੇਸ਼ ਦੇ ਬਾਹਰ ਨਹੀਂ ਜਾਂਦਾ। ਮੈਂ ਆਪਣੇ ਦੇਸ਼ ਦੇ ਕਾਨੂੰਨ ਦਾ ਬਹੁਤ ਸਤਿਕਾਰ ਕਰਦਾ, ਹਮੇਸ਼ਾ ਕਾਨੂੰਨ ਦੇ ਮੁਤਾਬਕ ਜੋ ਹੈ ਆਪਣਾ ਜੀਵਨ ਬਤੀਤ ਕਰਦਾ। ਅਗਰ ਆਮ ਜਨਤਾ ਜਾਂ ਜਿਹੜੇ ਆਮ ਲੋਕ ਨੇ, ਉਹਨਾਂ ਦਾ ਆਪਸ ਵਿੱਚ ਕਿਸੇ ਦਾ ਕੀ ਰਿਲੇਸ਼ਨ ਹੈ, ਜਾਂ ਮੇਰੇ ਕੋਲ ਜੋ ਕੰਮ ਕਰਦੇ ਨੇ ਉਹਨਾਂ ਦਾ ਆਪਸ ਵਿੱਚ ਕੀ ਰਿਲੇਸ਼ਨ ਹੈ, ਇਹਦੇ ਨਾਲ ਮੇਰਾ ਕਿਸੇ ਦਾ ਕੋਈ ਸੰਬੰਧ ਨਹੀਂ ਹੈ। ਉਹਨਾਂ ਦਾ ਆਪ ਦਾ ਜੀਵਨ ਹੈ। ਇਹ ਕਾਨੂੰਨ ਕਿ ਹਰ ਇੱਕ ਬੰਦੇ ਨੂੰ ਆਪਣੇ ਰਾਈਟਸ ਦਿੰਦਾ ਹੈ। ਸੋ ਮੇਰਾ ਆਪਣਾ ਧਰਮ ਜੋ ਹੈ, ਮੇਰਾ ਆਪਣਾ ਜੋ ਕਾਰਜ ਹੈ, ਮੈਂ ਇਸ ਦੇਸ਼ ਦੀ ਸੇਵਾ ਵਾਸਤੇ, ਸਨਾਤਨ ਧਰਮ ਦੀ ਸੇਵਾ ਵਾਸਤੇ ਇੱਕ ਵੱਡੇ ਕਾਰਜਾਂ 'ਚ ਲੱਗਿਆ ਹੋਇਆ। ਤੇ ਇਹ ਲੋਕ ਮੇਰੇ ਪਰਿਵਾਰ ਨੂੰ ਮਰਵਾਉਣਾ ਚਾਹੁੰਦੇ ਨੇ, ਮੈਨੂੰ ਬਲੈਕਮੇਲ ਕਰਦੇ ਨੇ, ਮੈਨੂੰ ਡਰਾਉਂਦੇ ਨੇ, ਧਮਕਾਉਂਦੇ ਨੇ, ਅਸੀਂ ਪ੍ਰੈਸ ਝੂਠੀ ਕਾਨਫਰੰਸ ਕਰ ਲੈਣਗੇ। ਇਹ ਸਾਰੇ ਜਿੰਨੇ ਵੀ ਇਹਨਾਂ ਦਾ ਪ੍ਰੋਟੋਕੰਡਾ ਜਿਹੜਾ ਹੈਗਾ, ਇਹ ਕੋਈ ਨਿਆਂ ਵਾਸਤੇ ਨਹੀਂ ਹੈ, ਸਿਰਫ ਦੇਸ਼ ਨੂੰ ਇੱਕ ਅੱਗ ਲਗਾਉਣ ਵਾਸਤੇ ਆ। ਦੇਸ਼ ਵਿੱਚ ਇੱਕ ਅੱਛਾ ਮੈਸੇਜ ਗਿਆ, ਕਿਹਾ ਗਿਆ ਕਿ ਮੈਂ ਹਰ ਇੱਕ ਥਾਂ ਕੇ ਕਹਿਣਾ ਕਿ ਅਸੀਂ ਸਾਰੇ ਜਿਹੜੇ ਸਨਾਤਨ ਧਰਮ ਦੇ ਇੱਕ ਜੋ ਹੈ ਮੰਨਣ ਵਾਲੇ ਲੋਕ ਆ। ਸੋ ਉਹਦੇ ਕਰਕੇ ਇਹ ਸਾਰਾ ਮਾਪਦੰਡ ਤਿਆਰ ਕੀਤਾ ਗਿਆ। ਇਸ ਗੱਲ ਕਰਕੇ ਇਹਨਾਂ ਲੋਕਾਂ ਦੇ ਅਗੇਂਸਟ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਮੇਰੇ ਪਰਿਵਾਰ ਦੀ ਰੱਖਿਆ ਕੀਤੀ ਜਾਵੇ, ਤਾਂ ਜੋ ਮੈਂ ਦੇਸ਼ ਦੀ, ਧਰਮ ਦੀ, ਰਾਸ਼ਟਰ ਦੀ ਸੇਵਾ ਕਰ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।